ਪਾਪਾ ਜੀ ਕਿੰਨੇ ਸੋਹਣੀ ਲੱਗੀ ਵਧੀਆ।
ਮੰਮੀ ਜੀ ਜੁੱਤੀ ਦੇਖਦੇ ਹੋਏ, ਅੰਕਲ ਜੀ ਦਿਖਾਉਂਦੇ ਆ। ਲੋ ਜੀ, ਅਸੀਂ ਸੂਟ ਲੈ ਲਿਆ।
ਹੈ
ਚਲੋ ਆ ਜਾਓ ਹੁਣ।
ਪੁਰਾਣਾ ਕਮੇਟੀ ਘਰ ਨੰਗਲਾਂ ਵਾਲੇ।
ਹਾਂਜੀ, ਨੰਗਲਾਂ ਵਾਲੇ ਪਿੰਡ ਦਾ ਨਾਂ ਜ਼ਰੂਰ।
ਨੰਗਲਾਂ ਵਾਲੇ।
ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ mahalvlog 'ਚ ਸਵਾਗਤ ਹੈ। ਤੇ ਦਿਨ ਦੀ ਸ਼ੁਰੂਆਤ ਹੋ ਗਈ ਆ, ਸਵੇਰ ਚੜ੍ਹ ਗਈ ਆ ਤੇ ਇੱਧਰ ਮੰਮੀ ਜੀ ਕੂੜਾ ਸਿੱਟ ਕੇ ਆਏ ਆ।
ਨਹੀਂ, ਉਹ ਸ਼ਲਗਮ ਦੀ ਸਬ- ਸਬਜ਼ੀ ਸੀਗੀ।
ਅੱਛਾ ਅੱਛਾ।
ਉਹ ਹੁਣ ਖਾਂਦਾ ਨਹੀਂ, ਮੈਂ ਸਿੱਟੀ।
ਅੱਛਾ, ਸ਼ਲਗਮ ਕੋਈ ਨਹੀਂ ਖਾਂਦਾ, ਏਦਾਂ ਹੀ ਆ ਸਾਰਿਆਂ ਦੇ।
ਹਾਂਜੀ।
ਹਾਂਜੀ, ਅੱਜ ਅਸੀਂ ਫਿਰ ਜਾਣਾ ਸ਼ੋਪਿੰਗ ਤੇ, ਕਿਉਂਕਿ ਵਿਆਹ ਆ ਗਏ ਆ ਤੇ ਸ਼ੋਪਿੰਗ ਕਰਨੀ ਵੀ ਜ਼ਰੂਰੀ ਆ।
ਹਾਂਜੀ।
ਫਿਰ ਜਾਵਾਂਗੇ ਤੇ ਸੂਟ ਲੈ ਕੇ ਆਵਾਂਗੇ, ਹਨਾ ਮੰਮੀ ਜੀ?
ਹਾਂਜੀ।
ਨਾਲੇ ਜੁੱਤੀਆਂ ਲੈਣੀਆਂ ਆ, ਕਹਿੰਦੇ ਪੁਰਾਣੀਆਂ ਹੋ ਗਈਆਂ, ਹੁਣ ਨਵੀਆਂ ਪਾਣੀਆਂ।
ਤੁਹਾਨੂੰ ਸਾਰਾ ਕੁਝ ਦੱਸਾਂਗੇ।
ਹਾਂਜੀ, ਦੱਸਾਂਗੇ, ਬਾਜ਼ਾਰ ਜਾਵਾਂਗੇ।
ਕੀ ਕੀ ਖਰੀਦਦੇ ਆ।
ਹਾਂਜੀ ਹਾਂਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਕਿੰਨੇ ਦਿਨ ਹੋ ਗਏ ਵਲੋਗ ਨਹੀਂ ਬਣਿਆ, ਕਿਉਂਕਿ ਅਸੀਂ ਬਿਮਾਰ ਹੋ ਗਏ ਸੀਗੇ, ਇਸ ਲਈ ਫਿਰ ਵਲੋਗ ਵੀ ਨਹੀਂ ਬਣਾ ਪਾਇਆ।
ਹਾਂਜੀ।
ਤਾਂ ਕਰਕੇ ਹੁਣ ਅਸੀਂ ਸ਼ੂਟ ਕਰਾਂਗੇ। ਹਾਲੇ ਵੀ ਹਾਲਤ ਇੱਦਾਂ ਹੀ ਆ ਥੋੜ੍ਹੀ ਬਹੁਤੀ, ਪਰ ਫਿਰ ਵੀ ਸ਼ੂਟ ਅਸੀਂ ਕਰਨਾ ਹੈ, ਵਲੋਗ ਬਣਾਉਣਾ ਹੈ ਤੇ ਸ਼ੋਪਿੰਗ ਤੇ ਜਾਣਾ।
ਹਾਂਜੀ।
ਚਲੋ ਫਿਰ ਮਿਲਦੇ ਆ ਫਿਰ। ਲੋ ਜੀ, ਕਹਿੰਦੇ ਹੁਣ ਅਸੀਂ ਚੱਲੇ ਆ, ਮੰਮੀ ਜੀ ਵੀ ਹੋ ਗਏ ਤਿਆਰ। ਕਿਉਂ ਮੰਮੀ ਜੀ?
ਹਾਂਜੀ।
ਹਾਂਜੀ, ਸ਼ੋਪਿੰਗ ਕਰਨ ਲਈ ਤਾਂ ਸਭ ਤਿਆਰ ਹੀ ਰਹਿੰਦੇ ਆ, ਮੰਮੀਆਂ ਤਾਂ ਸਪੈਸ਼ਲ ਤਿਆਰ ਰਹਿੰਦੀਆਂ ਆ।
ਉਹਦਾ ਕੋਈ ਹਾਂਜੀ, ਆ ਸੂਟ ਠੀਕ ਕਰਾਉਣਾ ਮੈਂ।
ਚਲੋ ਹੁਣ ਅਸੀਂ ਚੱਲਦੇ ਆ। ਹਾਂ, ਚਲੋ ਨਾਲੇ ਚੱਲਦੇ ਆ, ਸ਼ੋਪਿੰਗ ਕਰਕੇ ਆਉਂਦੇ ਆ ਮੰਮੀ ਜੀ। ਹਾਂਜੀ।
ਹੋਰ ਹੋਰ।
ਲੋ ਜੀ, ਅਸੀਂ ਬਾਜ਼ਾਰ ਆ ਗਏ ਆ ਤੇ ਪਹਿਲਾਂ ਜੁੱਤੀ ਵਾਲੀ ਸ਼ੋਪ 'ਚ ਆ ਗਏ ਆ, ਹੁਣ ਜੁੱਤੀ ਲਵਾਂਗੇ। ਆ ਜਾਓ ਆ ਜਾਓ, ਅੰਦਰ ਨੂੰ ਦੇਖਦੇ ਆ।
ਮੈਂ ਕਿਹਾ ਇੱਧਰ ਦੇਖ ਲਈਏ।
ਹਾਂਜੀ।
ਹੁਣ ਇਹੀ ਮਾਲ ਜ਼ਿਆਦਾ ਵਿਕਦਾ ਹਰਾ।
ਕੋਈ ਹੋਰ ਚੀਜ਼ ਦਿਖਾਓ।
ਆ ਦੇਖੋ ਪਾਪਾ ਜੀ, ਕਿੰਨੇ ਸੋਹਣੀ ਲੱਗੀ ਵਧੀਆ।
ਮੰਮੀ ਜੀ ਜੁੱਤੀ ਦੇਖਦੇ ਹੋਏ, ਅੰਕਲ ਜੀ ਦਿਖਾਉਂਦੇ ਆ। ਮੰਮੀ ਕਹਿੰਦੇ ਏਦਾਂ ਨਹੀਂ, ਏਦਾਂ ਏਦਾਂ ਦਿਖਾਣੀ।
ਨਹੀਂ, ਕੋਈ ਸੋਹਣੀ ਜਿਹੀ ਹੋਰ ਹੋਵੇ ਡਿਜ਼ਾਈਨ
ਹਾਂ, ਕੁਛ ਏਦਾਂ ਚ ਹੀ ਹੋਵੇ ਨਾ।
ਆ ਆ ਦੇਖੋ।
ਜਾਂ ਅਲੱਗ ਜਿਹੀ।
ਹਾਂ,
ਆਹ ਚੀਜ਼ ਦੇਖ।
ਇਹ ਵੀ ਸੋਹਣੀ ਆ।
ਮੈਨੂੰ ਤਾਂ ਆਹ ਜ਼ਿਆਦਾ ਜੱਚਦੀ ਆ।
ਇਹ ਦੇਖ ਲਓ, ਇਹ ਵੀ ਸੋਹਣੀ ਆ।
ਏਦਾਂ ਹੀ ਚੀਜ਼ ਦਿਖਾ ਲਓ।
ਵਿਆਹ ਕਰੋ, ਇਹ ਇਹ 'ਚ ਕਲਰ ਆਣਾ ਫੇਰ ਮਹਿਰੂਨ ਜਿਹਾ ਕਲਰ ਆ, ਸਗੋਂ ਬਲੈਕ ਹਰੇਕ ਨਾਲ ਮੈਚ ਹੋ ਜਾਣਾ। ਬਲੈਕ ਸਗੋਂ ਜਿਹੜੇ ਮਰਜ਼ੀ ਸੂਟ ਨਾਲ ਮੈਚ ਕਰੋ, ਕਲਰ ਵਧੀਆ।
ਹੂੰ।
ਇਹਦੇ ਮਾੜੇ ਦੋਵੇਂ ਪੈਰ ਪਾ ਕੇ ਨਾ ਮਾੜੇ ਸ਼ੀਸ਼ੇ ਦੇ ਕਿਉਂ ਖੜੇ ਕੋਈ ਦਾ ਇਹਨਾਂ ਸੀ ਮਾਲ ਅਸੀਂ ਵੇਚੀ ਜਾਂਦੇ, ਬਿੱਲ ਉਟਾ ਦੇ ਆ ਵੀ। ਨਾਲੇ ਮੀਵ ਵਗੈਰਾ ਕਢਾਈ ਹੋਈ, ਉਹ ਫੈਂਸੀ ਵਧੀਆ।
ਲਓ।
ਦੇਖੋ ਕਈ ਪਈ ਹੋਈ ਕਿੰਨੀ ਸੋਹਣੀ ਲੱਗੀ ਵਧੀਆ।
ਹਾਂ
ਉਧਰੋਂ ਦੇ ਸ਼ੀਸ਼ੇ ਲੱਗ ਰਹੇ ਕੋਈ ਮੇਰੇ ਮੇਰੇ ਲੱਗਾ।
ਕੋਈ ਨੀ, ਸ਼ੀਸ਼ਾ ਆਹੀ ਹੈਗਾ ਮੇਰਾ।
ਹਾਂ, ਠੀਕ ਆ, ਸੋਹਣੀ ਲੱਗਦੀ ਆ।
ਇਹ ਪਈ ਹੋਈ ਸੋਹਣੀ ਲੱਗਦੀ ਫੈਂਸੀ ਵਧੀਆ। ਕਲਰ ਬਹੁਤ ਪਿਆਰਾ, ਪ੍ਰਿੰਟ ਕਢਾਈ ਦਾ ਬਹੁਤ ਟ੍ਰੈਂਡ ਅੱਜ ਕੱਲ੍ਹ ਇਹਦਾ।
ਹੂੰ, ਸੋਹਣੀ ਲੱਗਦੀ।
ਆਈਏ ਦੇਖੋ ਕਿੰਨੀ ਵਧੀਆ ਤਿਆਰ ਹੋਈ ਪੱਟੀ ਲੱਗੀ ਇਹਦੀ।
ਹਾਂ, ਟ੍ਰੈਂਡ ਚੱਲਦਾ।
ਚਲੋ ਫਿਰ।
ਨਾਲੇ ਸੌਫਟਨੈਸ ਆ ਪੈਰਾਂ ਜੁੱਤੀ ਵਧੀਆ।
ਇੱਕ ਜੁੱਤੀ ਹੋਰ ਕਰ ਦੋ।
ਤੇ ਗੁੱਡੀ ਵਾਸਤੇ
ਹਾਂਜੀ, ਮੈਨੂੰ ਵੀ ਦਿਖਾ।
ਮੇਰੇ ਵਾਸਤੇ ਹੀ।
ਤੁਸੀਂ ਤੇ ਦੇਖੋ ਪਾਪਾ ਕੇ ਦੇਖੋ ਮੇਰੀ।
ਹੁਣ ਹਰਤਿੰਦਰ ਪੰਜਾਬੀ ਜੁੱਤੀ ਦੇਖਦੀ।
ਆਹ ਦੇਖੋ,
ਦੇਖੋ ਜੀ।
ਇਹ ਵੀ ਇੱਦਾਂ ਟਾਈਟ ਆ।
ਗੋਲਡ ਰੰਗ ਇੱਕ ਵੀ ਮਿਲ ਜਾਂਦਾ।
ਇਹ ਖੁੱਲ ਜਾਂਦੀ ਹੁੰਦੀ ਆ, ਪਾ ਕੇ, ਹਾਂ, ਪਾ ਕੇ ਖੁੱਲ
ਹੈਂ?
ਗੋਲਡ ਰੰਗ ਹਰੇਕ ਨੂੰ ਮੈਚ
ਜਾਣੀ ਆ।
ਹਾਂ, ਇਹਦੇ ਨਾਲ ਦਾ।
ਤੇ ਇਹੀ ਠੀਕ ਆ। ਨਹੀਂ, ਮੈਂ ਤਾਂ ਜੁੱਤੀਆਂ ਹੀ ਦਿਖਾਲਦੇ ਆ।
ਆ ਦੇਖੋ
ਜੁੱਤੀਆਂ ਜੁੱਤੀਆਂ ਕਰਦੇ ਆ।
ਦੇਖੋ, ਏਦਾਂ ਰਸ਼ ਪਾ ਦੀਦਾ ਜਿਹੜੀ ਚੀਜ਼ ਦੇਖਣ ਜਾਈਦੀ। ਇੱਧਰ ਬੜੀ ਜੁੱਤੀਆਂ ਹੀ ਜੁੱਤੀਆਂ ਕੀਤੀ ਹੋਈਆਂ, ਰਸ਼ ਵੀ ਬੜਾ ਹੈ ਇੱਥੇ। ਜੋਤੀ ਆ, ਜੋਤੀ ਆ ਨਾ, ਜੋਤੀਆਂ ਵਾਲੀ ਸ਼ੋਪ ਤੇ ਆ। ਲੋ, ਹਲੇ ਮੰਮੀ ਜੀ ਨੇ ਸੈਂਡਲ ਦੇਖਣੇ ਆ, ਕਹਿੰਦੇ ਵਿਆਹ ਸ਼ਾਦੀ ਦੇ ਪੈਲਸਾਂ ਪੂਲਸਾਂ 'ਚ ਸੈਂਡਲ ਪਾ ਕੇ ਜਾਣੇ ਆ ਤੇ ਜਾਗੋ ਵੇਲੇ ਜੁੱਤੀ ਪਾਣੀ ਆ ਏਦਾਂ।
ਹੁਣ ਹਾਂਜੀ।
ਚਲੋ ਦੇਖਦੇ ਆ ਫੇਰ।
ਦੋ ਜੋੜੇ ਲੈ ਲਏ ਅਸੀਂ ਪੰਜਾਬੀ ਜੁੱਤੀਆਂ।
ਹਾਂ, ਇੱਕ ਮੈਂ ਲੈ ਲਈ, ਇੱਕ ਮੰਮੀ ਨੇ। ਉਹੀ ਅਸਾਂ ਅਦਲ ਬਦਲ ਕੇ ਪਾ ਵੀ ਸਕਦੇ ਆ, ਇੱਕੋ ਸਾਈਜ਼ ਆ ਸਾਡਾ।
ਦੇਖੋ, ਵਧੀਆ ਕੰਪਨੀ ਦੀ ਆਈ ਆ। ਦੇਖੋ ਜੀ, ਇਹ ਛੇ ਸੌ ਪੰਜਾਹ ਰੁਪਏ ਚ ਆਈ ਆ।
ਲੋ ਜੀ, ਆ ਗਏ, ਆ ਗਏ।
ਦੇਖੋ ਇਹਦਾ
ਉਹ ਤਾਂ ਫੇਰ
ਆਹ ਠੀਕ ਆ ਹਲੇ ਨਾ,
ਇਹ ਰੱਜ ਰੱਜ ਕੇ ਹੰਡਾਈ ਮੈਂ ਫੁੱਲ ਗਾਰੰਟੀ ਦਊਂਗਾ
ਹਾਂ।
ਹਨਾ?
ਚੱਪਲ ਦੀ ਇਹਦੀ। ਦੇਖੋ ਪਾਈਏ, ਕਿੰਨੀ ਸੋਹਣੀ ਲੱਗੀ ਪਈ ਫੈਂਸੀ ਆ। ਦੇਖੋ
ਹੂੰ, ਬਲੈਕ ਨਾ ਲਓ ਤੁਸੀਂ, ਬਲੈਕ ਪਹਿਲਾਂ ਲੈ ਲਈ ਆ, ਥੋੜੀ ਡਿਫਰੈਂਟ ਲਓ।
ਹਮ। ਏਦਾਂ ਹੀ।
ਹਾਂ,
ਇਹ ਸੋ ਛੋਟਾ ਸਾਈਜ਼ ਹੈ।
ਆਹ ਦੇਖੋ ਜੁੱਤੀਆਂ ਦਾ ਨਾਰਮਲ ਹੀਲ।
ਇਹ ਆ ਵੀ ਆ ਗਈ।
ਨਹੀਂ, ਏਦਾਂ ਦੀ ਚੀਜ਼ ਕੱਢ, ਏਦਾਂ ਦੀ
ਹਾਂਜੀ, ਏਦਾਂ
ਚਲੋ, ਇੰਨਾ ਸੋਹਣਾ ਡਿਜ਼ਾਈਨ ਵਧੀਆ। ਕਾ ਲੋ ਬਲੈਕ ਆ, ਬਲੈਕ ਕਲਰ ਵੀ ਹੈਗਾ।
ਬਲੈਕ ਤੋਂ ਛੱਡ, ਬਲੈਕ ਨਹੀਂ ਹੁਣ ਲੈਣੀ।
ਬਲੈਕ ਦਾ ਨੰਬਰ ਵੀ
ਹੁਣ ਏਦਾਂ ਦੀ ਠੀਕ ਹੈ।
ਆਹ ਚੀਜ਼ ਨਾ ਨਿਕਲ ਜਾਵੇ,
ਹੂੰ,
ਹਨਾ?
ਥੋੜੀ ਸਿੰਪਲ ਜੀ ਲੈ ਲਓ, ਜਿੱਦਾਂ ਉਹ ਬਲੈਕ ਆ ਨਾ, ਉੱਦਾਂ ਕੁਛ ਲੈ ਲਓ।
ਆਹੋ, ਥੋੜੀ ਜਿਹੀ ਏਦਾਂ ਦੀ ਚੀਜ਼ ਹੋਵੇ ਸਿੰਪਲ ਜਿਹੀ। ਕਿੱਦਾਂ ਇਹ ਚ ਹੈ ਨੀ ਹੋਰ?
ਆ ਮੈਂ ਕਹਿੰਦਾ ਟੌਪ ਦਾ ਡਿਜ਼ਾਈਨ ਆ, ਇੰਨਾ ਸੋਹਣਾ ਪੀਸ ਹੈ।
ਨਹੀਂ, ਮੈਂ ਮਤਲਬ ਬਲੈਕ ਨਹੀਂ।
ਇਹ ਇਹਦੇ ਚ ਕਲਰ ਹੈਗਾ, ਦੇਖੋ ਨਾ, ਦੇਖੋ ਬਲੈਕ ਰੰਗ ਹਰੇਕ ਸੂਟ ਦਾ ਮੈਚ ਹੁੰਦਾ ਕਲਰ ਵਾਲਾ।
ਹਾਂ, ਆਹ ਵੀ ਠੀਕ ਆ।
ਬਲੈਕ ਨੂੰ ਜਿਹੜੇ ਮਰਜ਼ੀ ਸੂਟ ਨਾਲ ਮੈਚ ਕਰੋ।
ਹਾਂਜੀ।
ਆਹ ਥੱਲੇ ਹੋਰ ਕਲਰ ਵਾ।
ਕਲਰ ਸੇਮ ਚਾਹੀਦਾ।
ਹੋਰ ਬਣਾਈ ਪਈ ਹੈ ਕਿਤੇ।
ਨਹੀਂ, ਹਾਂਜੀ, ਇਹਦੇ ਕਰਕੇ ਆ।
ਇੱਕ ਇਹਦੇ ਚ ਕਵੀ ਡਿਜ਼ਾਈਨ ਹੈਗਾ, ਦੇਖੋ ਨਾ। ਆਹ ਲਓ ਜੀ, ਕਿੰਨਾ ਪਿਆਰਾ ਡਿਜ਼ਾਈਨ ਆਇਆ ਸਾਡੇ ਕੋਲ।
ਦੇਖੋ ਹੋਰ।
ਆਹ ਵੀ ਹੁਣ ਤਾਂ ਸੋਹਣਾ ਆ।
ਲੋ, ਹੁਣ ਵਧੀਆ ਕੱਢੇ ਨਾ, ਪਹਿਲਾਂ ਲੜ ਪਏ ਮੰਮੀ, ਹਾਂ ਨਹੀਂ ਮੈਨੂੰ ਏਦਾਂ ਦੇ ਚਾਹੀਦੀ ਆ।
ਕਾਲੀ ਆਹ ਇਹਦਾ
ਆਹ ਠੀਕ ਆ,
ਹਾਂ, ਇਹ ਵੀ ਸੋਹਣੀ ਆ।
ਠੀਕ ਹੈ ਸਾਈਜ਼ ਮਾੜੇ ਜਿਹੇ ਖੁੱਲ੍ਹੀ ਵਾਲੀ ਦੁਕਾਨਾਂ ਫੜੀ
ਹਨਾ?
ਹਾਂ, ਆਹ ਠੀਕ ਹੈ।
ਮਾੜੇ ਬਹੁਤ ਖੁੱਲ੍ਹੀ ਮਰੀਜ਼ ਹੋ ਗਈ।
ਇੱਕ ਲਾਈਟਾਂ 'ਚ ਵੀ ਬੜੀਆਂ ਚਮਕਦੀਆਂ ਆ। ਚਲੋ ਆ ਇਹਦੇ ਨਾਲ ਦਾ ਕਰ ਦੋ ਜੋੜਾ।
ਇੱਕ ਹੋਰ ਕਰ ਲਈ ਜੁੱਤੀ ਮੰਮੀ ਜੀ ਨੇ। ਲੋ ਜੀ,
ਹੋਰ ਜੀ?
ਲੋ ਜੀ, ਇੱਧਰ ਹੋ ਗਿਆ ਬਿੱਲ ਤਿਆਰ ਤੇ ਅਸੀਂ ਲੈ ਲਈ ਜੁੱਤੀ।
ਪੰਜ ਸੌ ਪੰਜਾਹ ਆਹ ਲਾਤੀ, ਛੇ ਛੇ ਸੌ ਆਹ ਲਾਤੀ ਵਾਲੀ,
ਲੋ, ਬਾਜ਼ਾਰ 'ਚ ਰਸ਼ ਪੈ ਗਿਆ ਕਹਿੰਦੇ, ਦੇਖ ਸਕਦੇ ਹੋ।
ਸਤਾਰਾਂ ਸੌ ਰੁਪਏ ਆ ਇਹ ਪੰਜ ਸੌ ਪੰਜਾਹ ਦੇ
ਹੁਣ ਰੇਟ ਬਣਾ ਰਹੇ ਆ। ਲੋ ਜੀ, ਹੁਣ ਅਸੀਂ ਸੂਟ ਵਾਲੀ ਸ਼ੋਪ ਤੇ ਆ ਗਏ ਆ ਤੇ ਰਸ਼ ਦੇਖ ਸਕਦੇ ਹੋ ਬਹੁਤ ਪਿਆ ਹੋਇਆ, ਰੌਲਾ ਰੱਪਾ ਸੀ ਇਹ ਕਿਆ ਹੋ ਗਿਆ। ਇੱਧਰ ਦੇਖੋ ਸੂਟ
ਆਹ ਕਲਰ ਕਰ ਦੋ।
ਤੇ ਹਾਂਜੀ, ਤੇ ਸਾਨੂੰ ਜਿਹੜੇ ਦਿਖਾਣੇ ਵਾਲੇ ਉਹ ਉੱਧਰ ਹੀ ਗਏ ਉਹ ਸੂਟ ਲੈਣ।
ਉਹਦੇ ਬਸ ਆ ਗਏ।
ਆ ਆ ਗਏ ਲਾਣੇ ਵਾਲੇ ਬਸ। ਲੋ ਜੀ, ਆ ਗਏ ਸੂਟ। ਹੁਣ ਮੰਮੀ ਜੀ ਦਾ ਧਿਆਨ ਸਾਰਾ ਸੂਟਾਂ ਵੱਲ ਹੋਣਾ। ਲੋ ਜੀ, ਦੇਖੋ ਮੰਮੀ ਜੀ ਸੂਟ ਹੁਣ।
ਬਿੱਲ ਤੇਰੇ ਕੋਲ ਆ?
ਕਰ ਲਵਾਂ ਨਾ ਇਹਨਾਂ ਲਾਈਨਿੰਗ ਲਾਈਨਿੰਗ ਕਰ ਦਵਾਂ ਨਾਲੇ।
ਲੋ ਜੀ, ਚੈੱਕ ਕਰੋ।
ਆ ਪੰਜ ਮਿੰਟ ਟਾਪਟਾ ਕੱਟਿਓ ਅੱਗੇ ਪਹਿਲਾਂ।
ਲੋ ਜੀ, ਅਸੀਂ ਸੂਟ ਲੈ ਲਿਆ ਆ।
ਸਾਡੇ ਕਾਲਜ ਅੱਛੇ ਖੱਚੀ ਹੁੰਦੇ ਫਿਰ ਕਈ ਕਿਲੋ ਭਾਰ ਹੋ ਗਿਆ ਉਹਦਾ।
ਮੈਂ ਮੈਂ ਤੁਸੀਂ ਦੇਖੋ ਕੋਸ਼ਿਸ਼ ਨਹੀਂ ਬੈਠੀ ਉੱਥੇ ਸੀ।
ਚਲੋ ਆ ਜਾਓ ਹੁਣ। ਚਲੋ ਹੁਣ ਇੱਕ ਓਹੋ, ਮੰਮੀ ਜੀ ਭੁੱਲ ਚੱਲੇ ਸੀ,
ਮੈਂ ਆਪਣੇ ਕੱਪੜੇ ਲੈ ਕੇ ਗਿਆ ਸੀ ਨਾ, ਮੇਰਾ ਸਤਾਰਾਂ ਵੱਧ ਗਿਆ ਸੀਗਾ ਭਾਰ।
ਅੱਜ ਜੈਕਟ ਲੈ ਲਈ, ਆਹ ਲੈ ਲਿਆ, ਬੱਚਿਆਂ ਦਾ ਸਮਾਨ ਲੈ ਲਿਆ।
ਆਹ ਲੈ ਲਾ, ਉਹ ਲੈ ਲਾ, ਬੱਚਾ ਕਾਕੇ ਨੂੰ ਉਹਨਾਂ ਨੇ
ਇੱਥੇ ਹੀ ਛੱਡ ਜਾਣੇ ਸੀ। ਲੋ ਜੀ, ਚਲੋ ਹੁਣ ਲੈ ਲਈ ਸੀ
ਲੱਕੀ ਵੀ ਮੇਰਾ ਸਾਰਾ ਸਮਾਨ ਨਿਕਲ ਗਿਆ।
ਕੀ ਪਤਾ ਕਿਲੋ।
ਸੂਟ, ਦੇਖਦੇ ਹੁਣ ਕੀ ਕਰਦੇ। ਲੋ ਜੀ, ਹੁਣ ਅਸੀਂ ਮਾਮਾ ਜੀ ਦੇ ਸ਼ੋਪ ਤੇ ਚੱਲੇ ਆ। ਕਿਉਂ ਮੰਮੀ ਜੀ? ਆਹ ਸੂਟ ਨੂੰ ਠੀਕ ਜਿਹਾ ਕਰਾਉਣਾ ਆ। ਹਾਂਜੀ, ਪੁਲਿਸ ਅੰਕਲ ਕਿੱਦਾਂ ਜਾਂਦਾ। ਚਲੋ ਅਸੀਂ ਪਹੁੰਚ ਗਏ ਹਾਂ ਸ਼ੋਪ ਤੇ, ਰਣਜੀਤ ਸਿੰਘ ਜੀ ਦੀ ਸ਼ੋਪ ਤੇ ਆ ਗਏ ਹਾਂ। ਅੱਗੇ ਅੱਗੇ। ਸਤਿ ਸ੍ਰੀ ਅਕਾਲ ਮਾਮਾ ਜੀ। ਸਤਿ ਸ੍ਰੀ ਅਕਾਲ।
ਆਓ ਜੀ, ਆਓ ਆਓ ਭੈਣ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ
ਹੋਰ ਸੁਣਾਓ ਜੀ।
ਆਓ ਜੀ ਆਓ।
ਹਾਂ ਹਾਂਜੀ,
ਹਾਂਜੀ, ਹੋਰ ਸਭ ਠੀਕ ਠਾਕ?
ਹੋਰ? ਹਾਂਜੀ ਹਾਂਜੀ, ਚੜ੍ਹਦੀ ਚੜ੍ਹਦੀ ਕਲਾ।
ਘਰ ਕਿੱਦਾਂ ਸਾਰੇ?
ਹਾਂਜੀ ਹਾਂਜੀ। ਹੋਰ ਬੇਟੀ ਠੀਕ ਹੈ?
ਭੈਣ ਕਿੱਦਾਂ? ਹਾਂਜੀ ਹਾਂ, ਠੀਕ ਹੈ।
ਹਾਂਜੀ ਠੀਕ ਹੈ ਜੀ। ਹੋਰ ਆ ਜਾਓ, ਬੈਠੋ ਹੁਣ, ਲੰਘ ਆਓ।
ਤੇ ਬਸ ਬੈਠਣਾ, ਟਾਈਮ ਥੋੜਾ ਆ।
ਅੱਛਾ ਜੀ।
ਆ ਸੂਟ ਠੀਕ ਕਰਵਾਉਣਾ ਸੀਗਾ।
ਹਾਂ ਹਾਂ, ਲਾ ਦਿਓ।
ਓ ਜੀ, ਹੁਣ ਅਸੀਂ ਆਏ ਆ ਮਾਮਾ ਜੀ ਦੀ ਦੁਕਾਨ ਤੇ। ਹੋਰ ਸੁਣਾਓ ਮਾਮਾ ਜੀ? ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੀ ਦੁਕਾਨ ਤੇ ਆਉਣ ਤੇ ਸਵਾਗਤ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਇੱਕ ਹੋਰ ਬੇਨਤੀ ਕਰਦਾ ਸਾਡੇ ਪਿਆਰੇ ਗਾਹਕਾਂ ਨੂੰ ਕਿ ਇੱਥੇ ਜ਼ਰੂਰ ਦਰਸ਼ਨ ਦੇਣੇ ਜੀ।
ਹਾਂਜੀ
ਇੱਥੇ ਫੈਂਸੀ ਕਢਾਈ ਹੁੰਦੀ ਹੈ ਜੀ, ਰਫੂ ਪੀਕੋ ਪੱਗਾਂ ਪਰਨੇ, ਮੈਰਿਜ ਪਰਨੇ ਬਣਾਏ ਜਾਂਦੇ ਹਨ।
ਹਾਂਜੀ ਹਾਂਜੀ
ਤੇ ਸਾਰਿਆਂ ਨੇ ਦਰਸ਼ਨ ਦੇਣੇ ਆ ਜੀ।
ਹਾਂਜੀ
ਸਾਡੇ ਬੇਟੀ ਨੂੰ ਚੜ੍ਹਦੀ ਕਲਾ 'ਚ ਰੱਖੇ ਜੋ ਸਾਡਾ ਇਹ ਦੁਕਾਨ ਤੇ ਆ ਕੇ vlog ਬਣਾਏ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇੱਕ ਵਾਰੀ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂਜੀ, ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ ਆ ਸ਼ੋਪ ਤੇ, ਜਿੱਦਾਂ ਅਸੀਂ ਆਏ ਆ ਸੂਟ ਲੈ ਕੇ।
ਜ਼ਰੂਰ। ਅਹ ਹਾਂਜੀ ਹਾਂਜੀ।
ਹਾਂਜੀ ਹਾਂਜੀ
ਮੇਰਾ ਨੰਬਰ ਹੈਗਾ ਚੁਰਾਨਵੇਂ ਛੇ ਇਕੱਤੀ ਸੋਲਾਂ ਇੱਕ ਬਾਰਾਂ। ਹਾਂਜੀ, ਚੁਰਾਨਵੇਂ ਛੇ ਇਕੱਤੀ ਸੋਲਾਂ ਇੱਕ ਬਾਰਾਂ, ਰਣਜੀਤ ਕਢਾਈ ਵਰਕਸ, ਨੀਅਰ ਪੁਰਾਣਾ ਕਮੇਟੀ ਘਰ,
ਹਾਂਜੀ ਹਾਂਜੀ ਹਾਂਜੀ, ਆ ਹਾਂਜੀ, ਨੰਗਲਾਂ
ਨੰਗਲਾਂ ਵਾਲੇ।
ਨੰਗਲਾਂ ਵਾਲੇ।
ਵਾਲੇ ਪਿੰਡ ਦਾ ਨਾਂ ਜ਼ਰੂਰ, ਪਿੰਡ ਪਹਿਲਾਂ ਹੁੰਦਾ ਆ।
ਹਾਂ, ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਜ਼ਰੂਰ ਜ਼ਰੂਰ ਜੀ, ਜ਼ਰੂਰ।
ਲੋ ਜੀ, ਹੁਣ ਅਸੀਂ ਕੁਛ ਖਾਣ ਪੀਣ ਵਾਸਤੇ ਆ ਗਏ ਆ। ਮੈਂ ਕਿਹਾ ਮੰਮੀ ਜੀ ਬਹੁਤ ਸ਼ੋਪਿੰਗ ਕਰ ਲਈ, ਹੁਣ ਅਸੀਂ ਕੁਛ ਖਾ ਪੀ ਲੈਂਦੇ ਤੇ ਫਿਰ ਜਾਂਦੇ ਆ ਘਰਾਂ ਨੂੰ। ਹਾਲੇ ਕੁਛ ਹੋਰ ਵੀ ਲੈਣਾ ਮੰਮੀ?
ਹਾਂ, ਦੇਖਦੇ ਥੋੜਾ ਜਿਹਾ।
ਹਾਂ, ਥੋੜ੍ਹਾ ਸਮਾਨ ਲੈਣਾ ਹੈ ਅਸੀਂ ਹੋਰ, ਤੇ ਹਲੇ ਮੈਂ ਕਿਹਾ ਬ੍ਰੇਕ ਲਾ ਲਓ ਹੁਣ, ਕੁਛ ਖਾ ਪੀ ਕੇ ਫਿਰ ਜਾਂਦੇ ਆ ਅੱਗੇ ਅਸੀਂ। ਲੋ ਜੀ, ਸੈਂਡਵਿਚ ਆ ਗਿਆ। ਮੰਮੀ ਜੀ ਕਦ ਵੇਟ ਕਰ ਰਹੇ ਸੀ। ਪਲੇਟ ਵੀ ਆ ਗਈ ਆ। ਚਲੋ ਮੰਮੀ ਜੀ, ਖਾਈਏ। ਹਾਂਜੀ ਮੰਮੀ ਜੀ, ਕਦ ਦੇ ਵੇਟ ਕਰ ਰਹੇ ਸੀ, ਆਉਂਦੇ ਹੀ ਨਹੀਂ ਸੀ ਕਹਿੰਦੇ ਹੈ ਮੰਮੀ ਜੀ।
ਉਹ ਬਹੁਤ ਲੇਟ ਹੋ ਗਿਆ।
ਹਾਂ, ਅਸੀਂ ਅੱਗੇ ਵੀ ਜਾਣਾ ਹੈ। ਚਲੋ ਹੁਣ ਅਸੀਂ ਖਾਂਦੇ ਹਾਂ ਸੈਂਡਵਿਚ। ਲੋ ਜੀ, ਅਸੀਂ ਸ਼ੌਪ ਤੇ ਆ ਗਏ ਹਾਂ ਤੇ ਮੇਕਅਪ ਦਾ ਸਮਾਨ ਲੈ ਲਿਆ। ਹਾਂਜੀ, vlog ਬਣਾਉਂਦੇ ਆ। ਹਾਂਜੀ ਹਾਂਜੀ।
garhshankar ਦੀ ਬਲੋਗਰ ਆ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਹੁਣ ਸਮਾਨ ਲਿਆ।
ਉਹ ਸੋਨੀ ਜਨਰਲ ਸਟੋਰ ਜਾਓ।
ਹਾਂਜੀ, ਦੱਸ ਦਿਓ ਤੁਸੀਂ ਵੀ ਆਪਣੀ ਸ਼ੋਪ ਦਾ।
ਸਾਡੀ shop Soni General Store, Garhshankar.
ਹਾਂਜੀ।
ਹੋਲਸੇਲ ਸਾਰਾ ਤੁਹਾਨੂੰ ਸਮਾਨ ਮਿਲੂਗਾ, ਕੋਸਮੈਟਿਕਸ ਆਲ ਬ੍ਰਾਂਡ ਮਿਲੂਗੇ।
ਹਾਂਜੀ, ਦੇਖ ਸਕਦੇ ਹੋ, ਬਹੁਤ ਸਾਰਾ ਸਮਾਨ ਤੁਹਾਨੂੰ ਮਿਲ ਸਕਦਾ ਹੈ ਸ਼ੋਪ ਤੋਂ।
ਆ ਦੇਖ ਸਕਦੇ।
ਅੱਛਾ।
ਲੋ ਜੀ, ਕਹਿੰਦੇ ਅਸੀਂ ਆ ਗਏ ਘਰੇ ਤੇ ਕਹਿੰਦੇ ਜੁੱਤੀਆਂ ਦਿਖਾਓ ਪਹਿਲਾਂ। ਹਾਂਜੀ, ਚਲੋ ਸਾਰਿਆਂ ਨੂੰ ਦਿਖਾਉਂਦੇ ਆ। ਮੰਮੀ ਜੀ ਦਾ ਖੁਸ਼ ਬਹੁਤ ਹੋਏ ਪਏ, ਅੱਜ ਦੋ ਦੋ ਮਿਲ ਗਈਆਂ ਜੁੱਤੀਆਂ। ਇੱਧਰ ਦੇਖੋ, ਇਹ ਕਹਿੰਦੇ ਵਿਆਹ ਸ਼ਾਦੀ ਤੇ ਇਹ ਚੱਲੂਗੀ ਪੈਲਸ ਤੇ ਜਾਣ ਲਈ।
ਦੇਖੋ ਸਾਡੀਆਂ ਜੁੱਤੀਆਂ ਕਿੱਦਾਂ ਦੀਆਂ।
ਹਾਂ, ਸੌਫਟ ਐਨ ਇਹ ਲਈ ਆ। ਉੱਦਾਂ ਦਾ ਦਿਖਾਈ ਸੀਗੀ ਤੁਹਾਨੂੰ, ਉਹ ਕਹਿੰਦੇ ਫੇਰ ਦਿਖਾਣੀ ਆ ਅਸੀਂ, ਪਿੱਛੇ ਨਹੀਂ ਹਟਣਾ। ਲੋ ਜੀ, ਹੁਣ ਮੇਰੀ ਜੁੱਤੀ ਆ ਗਈ, ਕਹਿੰਦੇ ਦੇਖੋ। ਹਾਂਜੀ, ਪੰਜਾਬੀ ਜੁੱਤੀ ਇਹ ਲੈ ਲਈ ਅਸੀਂ।
ਪੰਜਾਬੀ ਜੁੱਤੀ ਕੁੜੀ ਦੀ।
ਦੇਖ ਸਕਦੇ ਹੋ ਕਢਾਈ ਐਨ ਚੱਕਵੀਂ ਆ। ਇੱਧਰ ਦੇਖੋ ਮੰਮੀ ਜੀ ਦੀ ਜੁੱਤੀ ਦੇਖੋ, ਮੰਮੀ ਨੇ ਬਲੈਕ ਬਲੈਕ ਕਰ ਦਿੱਤਾ ਸਾਰਾ ਕੁਛ। ਹਾਂਜੀ, ਹਾਂ, ਕਹਿੰਦੇ ਇਹ ਮੈਂ ਲਊਂਗੀ, ਆ ਤੂੰ ਲੈ ਲਾ, ਕਿਉਂਕਿ ਅਲੱਗ ਅਲੱਗ ਹੋ ਜੂਗੇ ਹੈ ਮੰਮੀ ਜੀ।
ਹਾਂ, ਮੇਰੀ ਹਾਂ ਹਾਂ ਫਿਰ।
ਤੇ ਸੂਟ ਨਹੀਂ ਦਿਖਾਣਾ ਹੈਗਾ, ਸੂਟ ਅਸੀਂ ਸਰਪ੍ਰਾਈਜ਼ ਹੀ ਆ, ਉਹ ਸਾਨੂੰ ਵਿਆਹ ਤੇ ਹੀ ਦਿਸੂਗਾ, ਨਹੀਂ ਤਾਂ ਫਿਰ ਸਾਰਿਆਂ ਨੇ ਪਹਿਲੀ ਦੇਖ ਲੈਣਾ, ਫੇਰ ਕੀ ਬਣਦਾ ਹੋ ਗਿਆ।
ਹਾਂਜੀ ਹਾਂਜੀ। ਹਾਂ ਹਾਂ।
ਮੰਮੀ ਬੁੜੀਆਂ ਦਾ ਇਹੀ ਚਾਅ ਹੁੰਦਾ, ਵਿਆਹ ਤੇ ਦਿਖਾਈਏ, ਆਹ ਦੇਖੋ ਸੂਟ ਮੇਰਾ, ਭੈਣ ਜੀ ਭੈਣ ਜੀ ਆਹ ਦੇਖੋ ਸੂਟ। ਭੈਣ ਜੀ ਸੂਟ ਹੀ ਦਿਖਾਉਂਦੀਆਂ ਹੁੰਦੀਆਂ, ਇੱਦਾਂ ਕਾਹਤੇ ਹੁੰਦਾ ਤੁਹਾਨੂੰ ਵੀ ਨਵਾਂ ਨਵਾਂ ਸੂਟ ਲਿਆ ਆ ਤਾਂ ਆ।
ਚਾਅ ਜਿਹਾ ਹੁੰਦਾ।
ਬੰਦਿਆਂ ਨੂੰ ਉਹੀ ਸੂ ਉਹੀ ਪਾ ਕੇ ਭੇਜ ਦਿੰਦੇ ਆ, ਪ੍ਰੈਸ ਕੀਤਾ ਪਾ ਲਾ ਆਹੀ, ਨਵਾਂ ਲੈਣ ਦੀ ਕੀ ਲੋੜ।
ਹਾਂ। ਹਮ। ਹਮ।
ਉਹਨਾਂ ਨੂੰ ਵੀ ਨਹੀਂ ਹੁੰਦਾ, ਨਹੀਂ ਨਾ ਬੰਦਿਆਂ ਨੂੰ ਨਹੀਂ ਹੁੰਦਾ ਹੈਗਾ।
ਪਤਾ ਨੀ ਹੁੰਦਾ ਹੀ ਹੁੰਦਾ।
ਚੱਲ ਤੂੰ ਬੰਦਿਆਂ ਨੂੰ ਛੱਡ, ਅਸੀਂ ਸੂਟ ਲੈ ਆਂਦਾ, ਹਾਂਜੀ ਜੁੱਤੀ ਲੈ ਆਂਦੀ, ਸਾਨੂੰ ਕੀ ਹੁਣ ਉਹ ਲੈਣਗੇ, ਨਾ ਨਾ ਸਾਨੂੰ ਕੀ।
ਹੋਰ ਸਾਨੂੰ ਕਿਆ।
ਡੈਡੀ ਜੀ ਨੇ ਵੀ ਹਲੇ ਲੈਣਾ ਆ ਕਹਿੰਦੇ ਆ। ਹੂੰ ਹੂੰ।
ਆਹੋ।
ਹਾਂਜੀ, ਕਹਿੰਦੇ ਰਾਤ ਹੋ ਗਈ ਆ ਤੇ ਇੱਧਰ ਸਬਜ਼ੀ ਦੀ ਤਿਆਰੀ ਹੁੰਦੀ ਪਈ ਆ। ਕਹਿੰਦੇ ਸਾਗ ਜਿਹੜਾ ਕੱਲ੍ਹ ਬਣਾਇਆ ਸੀ ਉਹਨੂੰ ਤੜਕਾ ਲਾ ਲਿਆ ਆ ਤੇ ਉਹੀ ਖਾਣਾ। ਤੇ ਇੱਧਰ ਬਣਨਾ ਅਦਰਕ। ਇਹ ਇਸ ਲਈ ਬਣ ਰਿਹਾ ਕਿਉਂਕਿ ਸਾਰਿਆਂ ਨੂੰ ਖਾਂਸੀ ਜ਼ੁਕਾਮ ਹੋ ਗਿਆ ਆ, ਇਸ ਕਰਕੇ ਫਿਰ ਕਹਿੰਦੇ ਅਦਰਕ ਖਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ, ਜਿੰਨਾ ਤੁਹਾਡੀ ਖਾਂਸੀ ਤੇ ਰੇਸ਼ਾ ਸਹੀ ਹੋ ਜਾਣੀ ਹੈ।
ਨਤੀਜਾ ਲਈ।
ਹੈ ਮੰਮੀ ਜੀ?
ਹਾਂ, ਫਿਰ ਸਾਰੇ ਘਰੇ ਬਣਾਇਆ ਇਹਦੇ ਵਿੱਚ।
ਹਾਂ। ਇਹਦੀ ਰੈਸਪੀ ਵੀ ਬਹੁਤ ਸਿੰਪਲ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੇ ਤੁਹਾਨੂੰ ਖਾਂਸੀ ਜ਼ੁਕਾਮ ਹੋ ਗਿਆ ਆ, ਮਤਲਬ ਜੇ ਹੋ ਜਾਵੇ, ਬਾਈ ਚਾਂਸ ਹੋਵੇ ਨਾ, ਪਰ ਜੇ ਹੋ ਜਾਵੇ ਤਾਂ ਇਹ ਵਧੀਆ ਆ।
ਹਾਂ, ਅਦਰਕ ਦੀ ਸਬਜ਼ੀ ਬਹੁਤ ਵਧੀਆ ਹੁੰਦੀ।
ਹਾਂਜੀ ਹਾਂਜੀ, ਇਹਨੂੰ ਤੜਕਾ ਲਾਓ ਤੇ ਅਦਰਕ ਪਾ ਕੇ ਤੇ ਫਿਰ ਬਸ ਪਾਣੀ ਪਾ ਦੇਣਾ।
ਪਿਆਜ਼, ਅਦਰਕ, ਟਮਾਟਰ, ਲਸਣ, ਫੇਰ ਵਧੀਆ ਬਣਦੀ।
ਆਹੋ, ਤੜਕਾ ਲਾ ਕੇ, ਤੜਕਾ ਲਾ ਕੇ। ਹਾਂ, ਫੇਰ ਵਧੀਆ ਬਣਦੀ, ਫੇਰ ਐਨ ਵਧੀਆ ਬਣ ਜਾਂਦੀ ਆ ਤੇ ਖਾਂਸੀ ਜ਼ੁਕਾਮ ਸ਼ੁਰ ਹੋ ਜਾਂਦੇ ਆ।
ਹਮ।
ਇਹ ਇੰਨੀ ਤਾਕਤਵਰ ਆ, ਲੜਦੀ ਆ ਇਹ ਖਾਂਸੀ ਜ਼ੁਕਾਮ ਨਾਲ ਤੇ ਇਹੀ ਜਿੱਤ ਜਾਂਦੀ ਆ ਬਾਅਦ ਚ।
ਹੁਣ ਤੂੰ ਰੋਟੀ ਬਣਾ ਲਾ।
ਹਾਂਜੀ, ਮੈਂ ਰੋਟੀ ਬਣਾਉਂਦੀ ਆ, ਸੋ ਚਲੋ ਫਿਰ ਮਿਲਦੇ ਆ।